ਜੋਧ ਨਸ਼ੇ ਵਿਰੋਧ ਪੰਜਾਬ ਸਰਕਾਰ ਵੱਲੋਂ ਜਿਹੜੀ ਮਹਿਮ ਚਲਾਈ ਗਈ ਏ ਉਸ ਵੱਲੋਂ ਕੱਲ ਸਾਡੇ ਫਰੀਕੋਟ ਪੁਲਿਸ ਨੂੰ ਸਟੈਂਪ ਵੱਧੀਆ ਇੱਕ ਕਾਮਯਾਬੀ ਹਾਸਲ ਹੋਈ ਜਦੋਂ ਸਾਡਾ ਏਐਸੀ ਤੇਜ ਸਿੰਘ ਫਰੀਕੋਟ ਟੌਂਡੀ ਰੋਡ ਪੁਲ ਕੋਲ ਨਾਕਾਬੰਦੀ ਕੀਤੀ ਸੀ ਤਾਂ ਕੌਨਟਰ ਇੰਟੈਲੀਜੈਂਸ ਦੀ ਟੀਮ ਉੱਥੇ ਇਕੱਠੇ ਹੋ ਕੇ ਇੱਕ ਇਨਫੋਰਮੇਸ਼ਨ ਇਕੱਠੀ ਸਾਂਝੀ ਹੁੰਦੀ ਏ ਇਹ ਜਿਸ ਦੇ ਵਿੱਚ ਇੱਕ ਮਲਕ ਸਿੰਘ ਵਾਸੀ ਦੀਪ ਸਿੰਘ ਵਾਲਾ ਜੋ ਜੇਲ ਵਿੱਚ ਪੌਸ ਪੈਸਕੋ ਕੰਪਨੀ ਇਹ ਕੀ ਗਈ ਪਿਛਲੇ 2 ਸਾਲਾਂ ਤੋਂ ਜੇਲ ਵਿੱਚ ਡਿਊਟੀ ਦੇ ਤਨਾਲ ਸੀ ਤਾਂ ਇੱਕ ਇਨਫਾਰਮੇਸ਼ਨ ਸ਼ੇਅਰ ਕੀਤੀ ਜਾਂਦੀ ਹੈ ਵੀ ਇਹ ਅੱਜ ਜਿਹੜੇ ਕਾਫੀ ਮਾਤਰਾ ਦੇ ਵਿੱਚ ਹੈਰਨ ਲੈ ਕੇ ਜੇਲੋਂ ਜਾ ਰਿਹਾ ਤੇ ਇਸ ਨੂੰ ਜੇ ਮੌਕੇ ਤੇ ਰਾਉਂਡ ਅਪ ਕੀਤਾ ਜਾਤਾ ਇਸ ਤੋਂ ਹੈਰਨ ਬ੍ਰਾਹਮਤ ਹੋ ਸਕਦੀ ਹੈ ਤਾਂ ਜਿਹੜਾ ਜਦੋਂ ਇਸ ਨੂੰ ਰਾਉਂਡ ਅਪ ਕਰਕੇ ਇਸ ਦੀ ਕਾਰ ਦੀ ਤਲਾਸ਼ੀ ਕੀਤੀ ਗਈ ਤਾਂ ਇਸ ਤੋਂ 100 ਗ੍ਰਾਮ ਹੈਰਨ 50 ਗ੍ਰਾਮ ਅਫੀਮ ਤੇ ਇੱਕ i20 ਕਾਰ ਜਿਹੜੀ ਇਹ ਇਸ ਤੋਂ ਉਤਮ ਮੌਕੇ ਤੇ ਬਰੰਦ ਕੀਤੀ ਗਈ ਹੈ ਤੇ ਇਸ ਤੇ ਇਸ ਵਿੱਚ ਇਹ ਦੱਸਣ ਜੋਗ ਹੈ ਕਿ ਇਹ ਪਿਛਲੇ ਡੇਟ 2 ਸਾਲਾਂ ਦੇ ਵਿੱਚ ਜੇਲ੍ਹ ਡਿਪਾਰਟਮੈਂਟ ਵਿੱਚ ਬਤੌਰ ਪੈਸਕੋ ਕੰਪਨੀ ਵੱਲੋਂ ਤਾਇਨਾਤ ਤੇ ਜਿਹੜਾ ਇਹ ਐਕਸ ਸਰਵਿਸਮੈਨ ਪਹਿਲਾਂ ਫੋਰਸ ਚ ਰੈਟਅਰ ਹੋ ਕੇ ਇਹ ਦੁਬਾਰਾ ਪੈਸਕੋ ਕੰਪਨੀ ਥਰੂ ਜਿਹੜਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀ ਤੇ ਹੁਣ ਇਸ ਨੂੰ ਅੱਜ ਮਾਂਜੂ ਕੋਰਟ ਦੇ ਵਿੱਚ ਅਸੀਂ ਪੇਸ਼ ਕਰ ਰਹੇ ਹਾਂ ਤੇ ਇਸ ਦਾ ਰਿਮਾਂਡ ਲੈ ਕੇ ਇਸ ਤੋਂ ਸਖਤੀਆਂ ਪੁੱਛ ਕੇ ਕਰਾਂਗੇ ਕਿ ਇਹ ਕਿਸਤੋਂ ਹਰੋਂ ਲੈ ਕੇ ਆਇਆ ਸੀ ਤੇ ਅੱਗੇ ਜੇਲ੍ਹ ਦੇ ਵਿੱਚ ਇਹਦਾ ਕੀ ਨੈਟਵਰਕ ਹੈ ਕਿਸ ਦੇ ਕਹਿਣ ਤੇ ਇਹ ਸਪਲਾਈ ਕਰਦਾ ਹੈ ਤੇ ਅੰਦਰ ਕਿਹਨੂੰ ਸਪਲਾਈ ਕਰਦਾ ਤੇ ਉਹਨਾਂ ਨੂੰ ਅਸੀਂ ਨੋਮੀਨੇਟ ਕਰਕੇ ਜੇਲ੍ਹ ਚੋਂ ਲੈ ਕੇ ਆਵਾਂਗੇ ਤੇ ਜਿਹੜੀ ਸਖਤੀ ਨਾਲ ਪੁੱਛਿਸ਼ ਕਰਕੇ ਅਗਲੀ ਕਾਰਵਾਈ ਅਮਰਤਖਨ ਕੇਸ ਉਹਦੇ ਵਿੱਚ ਜਾਰੇ ਜੇਲ੍ਹ ਦੇ ਵਿੱਚ ਇਹ ਕਾਂਸਟੇਬਲ ਸੀ ਇਹ ਜਿਵੇਂ ਪੈਸਕੋ ਕੰਪਨੀ ਵੱਲੋਂ ਇਹਨਾਂ ਨੂੰ ਪੱਤੀ ਕੀਤਾ ਗਿਆ ਅ ਪ੍ਰਾਈਵੇਟ ਤੌਰ ਤੇ ਜਿਹੜੇ ਹੁੰਦੀ ਹੈ ਰੈਗੂਲਰ ਪੋਸਟਿੰਗ ਹੁੰਦੀ ਪੈਸਕੋ ਕੰਪਨੀ ਦੇ ਜਿਹੜੇ ਸਕਿਉਰਟੀ ਬਤੌਰ ਸਕਿਉਰਟੀ ਇਹਨਾਂ ਰੱਖਿਆ ਤੇ ਇਹ ਹੁਣ ਅੱਗੇ ਸਾਡੀ ਇਨਵੈਸਟੀਗੇਸ਼ਨ ਚ ਆਏਗਾ ਕਿ ਇਹ ਅੰਦਰ ਕਿਵੇਂ ਸਪਲਾਈ ਕਰਦੇ ਕਿ ਇਹਦੀ ਜੇਲ੍ਹ ਦੇ ਅੰਦਰ ਡਿਊਟੀ ਸੀ ਜਾਂ ਬਾਹਰ ਸੀ ਇਹ ਇਹਨਾਂ ਅੰਦਰ ਕਿਸ ਤਰ੍ਹਾਂ ਇਹ ਤੇ ਇਸ ਤੋਂ ਪਹਿਲਾਂ ਕਿੰਨੀ ਵਾਰੀ ਇਹ ਇਸ ਨੂੰ ਪਹਿਲਾਂ ਪੀਟ ਕਰ ਚੁੱਕਾ ਹੈ ਇੱਕ ਹੁਣ ਇਸ ਨੂੰ ਪੁੱਛ ਕੇ ਚਦਾ ਇੱਕ ਪਾਰਟ ਤੇ ਰਮਾਂਡ ਦਰਾਂ ਨੇ ਤਪੋਸ਼ਕਿਸ਼ ਕੀਤੀ ਜਾਈ। ਆਪਣੇ ਆਏ ਕੋਈ ਕੈਦੀ ਵੀ ਐਨਐਲਓ ਦੇ ਉੱਪਰ ਰਹੇ ਹੋਏ ਆ। ਹਾਂ ਬਿਲਕੁਲ ਜੇ ਇਹਨੇ ਜੇਲ ਦੇ ਅੰਦਰ ਸਪਲਾਈ ਕਰਨੀ ਤਾਂ ਨੇਚਰਲੀ ਉਹ ਅੰਦਰ ਇਨ ਦਾ ਨੈਟਵਰਕ ਹੋਏਗਾ। ਤੇ ਉਹ ਅਸੀਂ ਰਮਾਂਡ ਦਰਾਂ ਜਿਹੜਾ ਉਹਨਾਂ ਨੂੰ ਜੇ ਜਿਹੜਾ ਵੀ ਇਹਦਾ ਨੈਟਵਰਕ ਅੰਦਰ ਹੋਏਗਾ ਤੇ ਅਸੀਂ ਮੋਨੀਟਰ ਕਰਾਂਗੇ ਤੇ ਉਹ ਸਾਰਾ ਨੈਟਵਰਕ ਬ੍ਰੇਕ ਕਰਾਂਗੇ। ਅੰਦਰਲਾ ਵੀ ਨੈਟਵਰਕ ਤੇ ਬਾਹਰਲਾ ਵੀ ਜਿਹੜੇ ਬਾਹਰੋਂ ਜਿੱਥੋਂ ਇਹ ਸਪਲਾਈ ਸਹੀ ਇੱਕ ਦੇਖਣ ਦੇ ਵਿੱਚ ਆ ਰਿਹਾ ਬੰਦਾ ਤਾਰੀ ਜਿਹੜੇ ਹੈਗੇ ਆ ਅ ਮਸ਼ੀਲਾ ਪਦਾਰਥ ਮਿਲਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਜੇਲ੍ਹ ਦੇ ਵਿੱਚੋਂ ਕਿਵੇਂ ਕੀਤੀ ਜਾ ਰਹੀ ਹੈ ਦੇਖੋ ਜੇਲ੍ਹ ਡਿਪਾਰਟਮੈਂਟ ਵੱਲ ਲਗਾਤਾਰ ਤਾਂ ਇਹਦੇ ਤੇ ਜੇਲ੍ਹ ਵਿੱਚ ਸਰਚ ਕੀਤੀ ਜਾਂਦੀ ਹੈ ਸਾਡੇ ਜਿਹੜੀ ਸਾਡੀ ਪੁਲਿਸ ਨੂੰ ਨਾਲ ਲੈ ਕੇ ਕਈ ਵਾਰਾਂ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ ਬਟ ਫਿਰ ਵੀ ਜਿਹੜਾ ਜੇਲ੍ਹ ਦੇ ਵਿੱਚ ਇਹ ਆਪਣੇ ਤਰੀਕੇ ਨਾਲ ਜਿਹੜੇ ਇਹ ਲੋਕ ਹੁੰਦੇ ਨੇ ਜਾਂ ਕੋਈ ਕੈਦੀ ਨੇ ਕੋਈ ਨਾ ਕੋਈ ਅਟੈਂਪਟ ਕਰਦੇ ਨੇ ਕਿਸ ਤਰ੍ਹਾਂ ਦਿਮਾਗ ਲਾਉਂਦੇ ਨੇ ਵੇ ਕਿੰਨਾ ਸੀ ਅੰਦਰ ਸਪਾਈ ਜਿਸ ਤਰ੍ਹਾਂ ਇਹ ਹੁਣ ਜਿਹਨੂੰ ਆਪਾਂ ਕਹਿੰਦੇ ਬਲੈਸ਼ਿਪ ਸਾਡੇ ਜਿਹੜੀ ਪੈਸਕੋ ਕੰਪਨੀ ਦਾ ਹੀ ਤੇ ਮੁਲਾਜ਼ਮ ਆ ਆਪ ਹੀ ਇਸ ਨੂੰ ਸਪਾਈ ਕਰ ਰਿਹਾ ਸੀ ਤੇ ਇਹ ਬੜੀ ਮਾੜੀ ਹਰ ਹਾਲ ਇਕੱਲਾ ਹੀ ਹੈ ਸਰ ਜੀ ਇਹਦੇ ਨਾਲ ਹੋਰ ਵੀ ਕੋਈ ਹੋ ਸਕਦਾ ਹੈ ਨਹੀਂ ਦੇਖੋ ਇਹ ਹੁਣ ਅੱਜ ਇਹਨੂੰ ਅਸੀਂ ਪੇਸ਼ ਕਰ ਰਹੇ ਹਾਂ ਰਮਾਨ ਤੇ ਲੇਕੇ ਇਹਨੂੰ ਪੁੱਛ-ਕਿਛ ਕਰਾਂਗੇ ਵੀ ਇਹਦਾ ਪ੍ਰੋਪਰ ਜਿਹੜਾ ਇਹਦਾ ਜਿਹੜਾ ਨੈਟਵਰਕ ਇਹ ਬ੍ਰੇਕ ਕਰਾਂਗੇ ਤੇ ਜਿਹੜਾ ਬੈਕਵਰਡ ਫਾਰਵਰਡ ਜਿਹਨੂੰ ਕਹਿ ਦਿੰਦੇ ਆ ਜਿਹੜਾ ਇਹਨੇ ਅੰਦਰ ਸਪਾਈ ਕਰਨ ਵਾਲੇ ਤੇ ਜਿਹੜੇ ਬਾਹਰੋਂ